ਆਹ ਰਸਤਾ ਸਿੱਧਾ ਦਰਬਾਰ ਸਾਹਿਬ ਜਾਂਦਾ, ਜਾ ਕੇ ਜੇ ਭੁੱਖ ਲੱਗੀ ਤਾਂ ਲੰਗਰ ਪੁੱਛ ਲਈ ਕਿੱਥੇ ਆ। ਉਹ ਬੱਚੇ ਨੂੰ ਲਾਹ ਦਿੱਤਾ, ਉਹ ਦਰਬਾਰ ਸਾਹਿਬ ਆ ਗਿਆ। ਉਹਨੇ ਆ ਕੇ ਪੁੱਛਿਆ ਵੀ ਲੰਗਰ ਕਿੱਥੇ ਹੈ? ਤਾਂ ਉਹਦੇ ਮੈਲੇ ਜਿਹੇ ਕੱਪੜੇ ਸੀ, ਉਹਨੂੰ ਪਰਕਰਮਾ 'ਚ ਕਿਹਨੇ ਜਾਣ ਦੇਣਾ ਸੀ। ਹੱਥ ਮੂੰਹ ਧੋਤਾ, ਉਹ ਲੰਗਰ ਵੱਲ ਦੇ ਪਾਸੇ ਚਲਾ ਗਿਆ। ਪੁੱਛਿਆ ਵੀ ਇੱਥੇ ਲੰਗਰ ਵਰਤਦਾ? ਜਦੋਂ ਲੰਗਰ ਹਾਲ ਵਿੱਚ ਗਿਆ, ਪਹਿਲਾਂ ਬਾਹਰ ਸੰਗਤ ਖੜੀ ਹੈ, ਥਾਲ ਮਿਲਦੇ ਨੇ, ਬਾਟੀ ਚਮਚਾ ਮਿਲਦਾ, ਲਾਈਨ ਵਿੱਚ ਲੱਗ ਕੇ ਉਹਨੇ ਥਾਲ ਲਿਆ। ਪਹਿਲੀ ਵਾਰ ਉਹਦੇ ਚਿੱਤ 'ਚ ਆਇਆ ਵੀ ਕੋਈ ਥਾਲ ਦੇ ਕੇ ਅਦਬ ਨਾਲ ਰੋਟੀ ਖਿਲਾਉਣ ਲੱਗਾ। ਜਦੋਂ ਗੁਰੂ ਲੰਗਰ ਵਿੱਚੋਂ ਵੜਿਆ ਤਾਂ ਸਾਧ ਸੰਗਤ ਦਰਵਾਜ਼ਾ ਖੁੱਲਿਆ, ਪੰਗਤਾਂ ਲੱਗੀਆਂ, ਉਹ ਵੀ ਪੰਗਤ ਵਿੱਚ ਬਹਿ ਗਿਆ। ਇੱਕ ਪਾਸੇ ਤਿੰਨ ਚਾਰ ਬੰਦੇ ਖਲੋਤੇ ਨੇ, ਅਜੇ ਪ੍ਰਸ਼ਾਦਾ ਦਾਲਾ ਵਰਤਾਇਆ ਜਾ ਰਿਹਾ ਹੈ। ਉਹਨਾਂ ਬੰਦਿਆਂ ਵਿੱਚ ਇੱਕ ਬਜ਼ੁਰਗ ਤੇ ਨਾਲ ਉਹ ਦੋ ਤਿੰਨ ਬੰਦੇ ਜਿੰਨੀ ਦੇਰ ਪ੍ਰਸ਼ਾਦਾ ਵਰਤਦੇ ਉੱਚੀ ਉੱਚੀ ਨਾਮ ਜਪਾਉਂਦੇ ਨੇ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਗੱਜ ਕੇ ਸਤ। ਉਹ ਜਿਹੜਾ ਭੀਖ ਮੰਗਣ ਵਾਲਾ ਬੱਚਾ ਨਾ, ਲੰਗਰ ਛਕਣ ਪੰਗਤ 'ਚ ਬੈਠਾ, ਉਹਦਾ ਧਿਆਨ ਉਹ ਬਜ਼ੁਰਗਾਂ ਵੱਲ, ਉਹ ਨਾਮ ਜਪਾਉਂਦੇ ਨਾਲ ਦੇ ਸਤਨਾਮ ਵਾਹਿਗੁਰੂ ਬੋਲਣ, ਉਹ ਬੱਚਾ ਵੀ ਬੋਲਣ ਲੱਗ ਪਿਆ। ਅੱਜ ਪਹਿਲੀ ਵਾਰ ਉਹ ਭੀਖ ਮੰਗਣ ਵਾਲੇ ਬੱਚੇ ਨੇ ਸਤਨਾਮ ਵਾਹਿਗੁਰੂ ਬੋਲਿਆ। ਉਹ ਤੋਂ ਬਾਅਦ ਉਹਨੇ ਸੰਗਤ ਵਿੱਚੋਂ ਸੇਵਾ ਕਰਨ ਲੱਗ ਪਿਆ, ਪ੍ਰਸ਼ਾਦਾ ਛਕ ਕੇ। ਚਿੱਤ ਵਿੱਚ ਆਇਆ ਮੈਂ ਵੀ ਨਾਮ ਜਪਾਉਣਾ। ਦੂਜੇ ਤੀਜੇ ਦਿਨ ਜਾ ਕੇ ਉਹ ਬਜ਼ੁਰਗਾਂ ਕੋਲ ਖਲੋ ਗਿਆ। ਉਹ ਬਜ਼ੁਰਗ ਨੂੰ ਕਹਿੰਦਾ ਜੀ ਮੈਂ ਵੀ ਨਾਲ ਬੋਲਣਾ। ਉੱਚੀ ਉੱਚੀ ਉਹ ਵੀ ਬੋਲਣ ਲੱਗ ਪਿਆ ਸਤਨਾਮ ਵਾਹਿਗੁਰੂ। ਹੁਣ ਉਹ ਬਜ਼ੁਰਗ ਦੇ ਨਾਲ ਨਾਮ ਜਪਾਉਣ ਲੱਗ ਪਿਆ। ਇੱਕ ਦਿਨ ਲੰਘਿਆ, ਦੋ ਲੰਘੇ, ਦਸ ਦਿਨ ਲੰਘੇ, ਪੰਦਰਾਂ ਦਿਨ ਗੁਜ਼ਰੇ। ਹੁਣ ਉਹ ਬੱਚਾ ਬਹੁਤ ਸੁਰੀਲੀ ਆਵਾਜ਼ ਵਿੱਚ ਨਾਮ ਜਪਾਉਂਦਾ ਹੈ। ਜਿਹੜਾ ਭੀਖ ਮੰਗਣ ਵਾਲਾ ਸੀ, ਅੱਜ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਵਿੱਚ ਪੰਗਤਾਂ ਨੂੰ ਜਪਾਉਣ ਲੱਗ ਪਿਆ, ਨਾਲ ਸੰਗਤਾਂ ਨੂੰ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ। ਉਸ ਬੱਚੇ ਦੀ ਆਵਾਜ਼ ਸੁਣ ਕੇ ਕਈਆਂ ਦਾ ਮਨ ਖੁਸ਼ ਹੋਣਾ, ਉਹਨੇ ਨਾਮ ਜਪਾਉਣਾ, ਨਾਲੇ ਲੰਗਰ ਵਿੱਚ ਲੰਗਰ ਵਰਤਾਉਣਾ, ਨਾਲੇ ਤਿੰਨੇ ਟਾਈਮ ਪ੍ਰਸ਼ਾਦਾ ਛਕਣਾ। ਭੀਖ ਮੰਗਣੀ ਉਹਨੂੰ ਭੁੱਲ ਗਈ, ਉਹਦਾ ਕੋਈ ਮਾਂ ਪਿਓ ਕੋਈ ਘਰ ਬਾਹਰ ਨਹੀਂ ਸੀ। ਔਰ ਸਾਧ ਸੰਗਤ ਇੱਕ ਦਿਨ ਉਸੇ ਬਜ਼ੁਰਗ ਨੇ ਪੁੱਛ ਲਿਆ, ਕਹਿੰਦਾ ਕਾਕੇ ਤੂੰ ਕਿੱਥੋਂ ਆਉਣਾ ਬਈ?
ਕਾਕਾ ਤੂੰ ਕਿੱਥੋਂ ਆਉਣਾ? ਉਹਨੇ ਕਿਹਾ ਜੀ ਮੈਂ ਇੱਥੇ ਹੀ ਰਹਿਣਾ। ਕਹਿੰਦੇ ਤੇਰਾ ਕੋਈ ਮਾਂ ਪਿਓ? ਤਾਂ ਉਹ ਬੱਚਾ ਰੋਣੇ ਵਰਗਾ ਮੂੰਹ ਕਰਕੇ ਕਹਿੰਦਾ ਮੇਰਾ ਮਾਂ ਪਿਓ ਨਹੀਂ ਹੈ ਕੋਈ। ਬਈ ਤੇਰਾ ਘਰ-ਬਾਰ ਕੁਛ ਨਹੀਂ? ਕਹਿੰਦਾ ਨਹੀਂ। ਫਿਰ ਤੂੰ ਆਇਆ ਕਿੱਥੋਂ ਹੈ? ਉਹਨੇ ਕਿਹਾ ਜੀ ਮੈਂ ਤਾਂ ਦਿੱਲੀ ਭੀਖ ਮੰਗਦਾ ਸੀ, ਮੈਨੂੰ ਕੋਈ ਸਰਦਾਰ ਜੀ ਬਿਠਾ ਲਿਆ ਏ, ਉਹ ਇੱਥੇ ਛੱਡ ਗਏ ਨੇ, ਹੁਣ ਮੈਂ ਇੱਥੇ ਤਿੰਨੇ ਟਾਈਮ ਲੰਗਰ ਛਕ ਲੈਨਾ, ਇੱਥੇ ਸੇਵਾ ਕਰਦਾ, ਮੇਰਾ ਕੋਈ ਮਾਂ ਪਿਓ ਘਰ-ਬਾਰ ਨਹੀਂ। ਤਾਂ ਉਹ ਸਰਦਾਰ ਨੇ ਕਿਹਾ ਕਾਕਾ ਇਦਾਂ ਥੋੜੀ ਗੱਲ ਬਣਨੀ ਹੈ, ਤੂੰ ਕੋਈ ਕੰਮ ਵੀ ਕਰ, ਆ ਜਾ ਮੈਂ ਤੈਨੂੰ ਕੰਮ ਲਵਾ ਦਿੰਨਾ, ਸਵੇਰੇ ਸ਼ਾਮ ਇੱਥੇ ਆ ਕੇ ਨਾਮ ਜਪਾਇਆ ਕਰ, ਦਿਨੇ ਮੈਂ ਤੈਨੂੰ ਕੰਮ ਤੇ ਲਵਾ ਦਿੰਨਾ। ਇੱਕ ਸਰਦਾਰ ਜੀ ਕੋਲ ਕੱਪੜਿਆਂ ਦੀ ਦੁਕਾਨ ਤੇ ਲਵਾਤਾ। ਭਾਈ ਤੂੰ ਕੰਮ ਸਿੱਖ ਕਾਕਾ, ਸਾਰੀ ਉਮਰ ਫਿਰ ਰੋਜੀ ਵੀ ਕਰਨੀ, ਤੂੰ ਵੱਡਾ ਹੋ ਰਿਹਾ। ਉਹਨੂੰ ਕੱਪੜੇ ਦੀ ਦੁਕਾਨ ਤੇ ਲਾਤਾ। ਹੁਣ ਉਹ ਕੱਪੜੇ ਵਾਲੀ ਦੁਕਾਨ ਤੇ ਕੰਮ ਕਰਨ ਲੱਗ ਪਿਆ। ਉਹਨੇ ਕੱਪੜੇ ਦੀ ਦੁਕਾਨ ਦੇ ਉੱਪਰ ਇੱਕ ਕਮਰਾ ਉਹ ਰਹਿਣ ਵਾਸਤੇ ਦੇਤਾ। ਸਵੇਰੇ ਸ਼ਾਮ ਉਹ ਦਰਬਾਰ ਸਾਹਿਬ ਆਉਂਦਾ, ਆ ਕੇ ਨਾਮ ਜਪਾਉਂਦਾ, ਲੰਗਰ ਪ੍ਰਸ਼ਾਦਾ ਛਕਦਾ, ਫਿਰ ਸਾਰਾ ਦਿਨ ਦੁਕਾਨ ਤੇ। ਫਿਰ ਸ਼ਾਮਾਂ ਨੂੰ ਉਹਨੇ ਪੱਕਾ ਰੋਜ਼ ਨਾਮ ਜਪਾਉਣ ਵਾਲੀ ਸੇਵਾ ਲੈ ਲਈ। ਇੱਕ ਸਾਲ, ਦੋ ਸਾਲ, ਚਾਰ ਸਾਲ, ਪੰਜ, ਸੱਤ ਸਾਲ ਲੰਘ ਗਏ। ਇੰਨਾ ਕੁ ਵਿਸ਼ਵਾਸ ਸਰਦਾਰਾਂ ਨੂੰ ਹੋ ਗਿਆ ਨਾ ਦੁਕਾਨ ਵਾਲਿਆਂ ਨੂੰ, ਉਹਨੀ ਬਿੱਲ ਭਰਨ ਤੋਰਨਾ ਤਾਂ ਉਹਨੂੰ ਭੇਜ ਦੇਣਾ, ਘਰ ਦੀਆਂ ਕੋਈ ਚੀਜ਼ਾਂ ਲਿਆਉਣੀਆਂ ਉਹਨੂੰ ਭੇਜ ਦੇਣਾ, ਮਾਈਆਂ ਨੇ ਕੋਈ ਸਬਜ਼ੀ ਮੰਗਾਉਣੀ ਉਹਨੂੰ ਭੇਜਣਾ। ਇੱਥੋਂ ਤੱਕ ਹਜ਼ਾਰਾਂ ਲੱਖਾਂ ਰੁਪਈਆ ਉਹਦੇ ਹੱਥ ਇੱਕ ਦੂਜੇ ਨੂੰ ਭੇਜਣ ਲੱਗ ਪਏ। ਜਿਹੜਾ ਪੁਰਾਣਾ ਨੌਕਰ ਹੋ ਜਾਏ ਉੱਤੇ ਵਿਸ਼ਵਾਸ ਹੋ ਜਾਂਦਾ। ਉਹ ਬੱਚਾ ਜਿਹੜਾ ਭੀਖ ਮੰਗਣ ਵਾਲਾ ਹੈ, ਜਿਹੜਾ ਕਿਸੇ ਅੱਗੇ ਇੱਕ ਇੱਕ ਦੋ ਦੋ ਰੁਪਈਆਂ ਲਈ ਹੱਥ ਅੱਡਦਾ ਸੀ, ਅੱਜ ਉਹਦੇ ਹੱਥਾਂ ਵਿੱਚ ਲੱਖਾਂ ਰੁਪਈਆ ਇੱਧਰ ਉੱਧਰ ਜਾਂਦਾ ਹੈ। ਸਰਦਾਰ ਜੀ ਭੇਜਦੇ ਨੇ, ਆਹ ਲੈ ਪੈਸੇ ਉਹਨੂੰ ਫੜਾ ਕੇ ਆਵੇ, ਆ ਪੈਸਿਆਂ ਦਾ ਪੈਕਟ ਫਲਾਨੇ ਨੂੰ ਫੜਾਇਆ ਦੂਜੇ ਥਾਂ ਤੇ। ਉਹਦੇ ਹੱਥਾਂ ਵਿੱਚ ਲੱਖਾਂ ਰੁਪਈਆ ਘੁੰਮਦਾ। ਇੱਕ ਬੇਨਤੀ ਸਮਝਿਓ ਸਾਧ ਸੰਗਤ, ਕੋਈ ਨਾਮ ਜਪਣ ਲੱਗ ਜਾਏ, ਮੇਰਾ ਗੁਰੂ ਭਿਖਾਰੀਆਂ ਤੋਂ ਰਾਜੇ ਬਣਾ ਦਿੰਦਾ। ਜਿਹੜੇ ਹੱਥ ਇੱਕ ਇੱਕ ਰੁਪਏ ਲਈ ਅੱਡੇ ਜਾਂਦੇ ਸੀ, ਉਹ ਹੱਥਾਂ 'ਚ ਹਜ਼ਾਰਾਂ ਰੁਪਈਆ ਆਉਂਦਾ, ਹੁਣ ਲੱਖਾਂ ਰੁਪਈਆ ਆਉਂਦਾ, ਭਾਵੇਂ ਉਹਦਾ ਨਹੀਂ ਸੀ। ਸੱਤ ਅੱਠ ਸਾਲ ਉਹਨੇ ਉਹ ਸਰਦਾਰਾਂ ਦੇ ਕੰਮ ਕੀਤਾ। ਹੁਣ ਉਹਦੀ ਉਮਰ ਵਡੇਰੀ ਹੋ ਗਈ, ਸੋਲਾਂ ਸਤਾਰਾਂ ਸਾਲ ਦਾ ਬੱਚਾ ਹੋ ਜਾਏ ਤਾਂ ਉਦੋਂ ਉਹਨੂੰ ਮਨ ਸਮਝ ਆਉਣ ਲੱਗ ਪੈਂਦਾ, ਮੇਰਾ ਘਰ ਕੋਈ ਨਹੀਂ, ਮਾਂ ਪਿਓ ਕੋਈ ਨਹੀਂ, ਮੈਂ ਫਿਊਚਰ 'ਚ ਕੀ ਕਰਾਂਗਾ। ਸੋਲਾਂ ਸਤਾਰਾਂ ਸਾਲ ਦਾ ਬੱਚਾ ਆਪਣਾ ਫਿਊਚਰ ਸੋਚਣ ਲੱਗ ਪੈਂਦਾ। ਜਦੋਂ ਹੁਣ ਮਨ 'ਚ ਇਹ ਆਉਣ ਲੱਗ ਪਿਆ, ਮੈਂ ਵੱਡਾ ਹੋ ਕੇ ਕੀ ਕਰੂੰਗਾ, ਸਾਰੀ ਉਮਰ ਇਹਨਾਂ ਦੇ ਨੌਕਰ ਰਹੂੰਗਾ, ਸਾਰੀ ਉਮਰ ਇਹਨਾਂ ਦੇ ਘਰ ਰਹਿਣਾ, ਮੈਂ ਸਾਰੀ ਉਮਰ ਇਸੇ ਤਰ੍ਹਾਂ ਰਵਾਂਗਾ, ਮੇਰਾ ਕੋਈ ਮਾਂ ਪਿਓ ਨਹੀਂ, ਘਰ-ਬਾਰ ਨਹੀਂ। ਅੱਜ ਉਹਦੇ ਚਿੱਤ ਵਿੱਚ ਖਿਆਲ ਆਇਆ, ਲੰਗਰ ਹਾਲ ਚੋਂ ਸੇਵਾ ਕਰਕੇ ਨਾਮ ਜਪਾ ਕੇ ਸਿੱਧਾ ਦਰਬਾਰ ਸਾਹਿਬ ਵੱਲ ਚਲਾ ਗਿਆ। ਪਰਕਰਮਾ ਸਰੋਵਰ ਦੇ ਕੰਢੇ ਖਲੋ ਕੇ ਅੱਖਾਂ ਭਰ ਕੇ ਹਰਮੰਦਰ ਸਾਹਿਬ ਵੱਲ ਰੋ ਕੇ ਕਹਿੰਦਾ, ਹੇ ਗੁਰੂ ਰਾਮਦਾਸ, ਮੇਰਾ ਕੋਈ ਮਾਂ ਪਿਓ ਨਹੀਂ ਹੈ, ਮੇਰਾ ਕੋਈ ਘਰ-ਬਾਰ ਨਹੀਂ ਹੈ, ਮੈਨੂੰ ਕੋਈ ਤੁਹਾਡੇ ਦਰ ਦਾ ਸਿੱਖ ਤੁਹਾਡੇ ਦਰ ਤੇ ਛੱਡ ਗਿਆ। ਮਹਾਰਾਜ ਮੇਰਾ ਕੋਈ ਘਰ-ਬਾਰ, ਰਹਿਣ ਦੀ ਜਗ੍ਹਾ, ਕੋਈ ਮਾਂ ਪਿਓ ਨਹੀਂ। ਜਦੋਂ ਅੱਖਾਂ ਭਰ ਕੇ ਰੋ ਰਿਹਾ, ਸਰੋਵਰ ਦੇ ਕੰਢੇ ਖੜਾ, ਇੰਨੇ ਨੂੰ ਇੱਕ ਬਜ਼ੁਰਗ ਨੇ ਆ ਕੇ ਪਿੱਛੋਂ ਮੋਢੇ ਤੇ ਹੱਥ ਧਰਿਆ। ਉਸ ਬਜ਼ੁਰਗ ਨੇ ਮੋਢੇ ਤੇ ਹੱਥ ਧਰ ਕੇ ਕਿਹਾ, ਬੇਟਾ ਰੋਂਦਾ ਕਿਉਂ ਹੈ? ਕਾਕਾ ਕੀ ਗੱਲ ਹੋਈ? ਉਹਨੇ ਕਿਹਾ ਜੀ ਕੁਝ ਨਹੀਂ ਹੋਇਆ। ਕਿੱਥੋਂ ਆਏ? ਕਹਿੰਦਾ ਜੀ ਮੈਂ ਕਿੱਥੋਂ ਦੱਸਾਂ ਆਇਆ, ਮੈਂ ਤਾਂ ਭੀਖ ਮੰਗਣ ਵਾਲਾ ਸੀ, ਅੱਜ ਕਿਸੇ ਸਰਦਾਰਾਂ ਦੇ ਲੱਗਿਆ ਹੋਇਆ, ਮੇਰਾ ਕੋਈ ਮਾਂ ਪਿਓ ਕੋਈ ਘਰ-ਬਾਰ ਨਹੀਂ, ਇਸ ਲਈ ਮੈਂ ਰੋ ਰਿਹਾ। ਉਸ ਬਜ਼ੁਰਗ ਨੇ ਇੱਕ ਗੱਲ ਕਹੀ, ਕਹਿੰਦੇ ਬੇਟੇ ਰੋਈਦਾ ਨਹੀਂ, ਜਿਹਦਾ ਕੋਈ ਨਾ ਹੋਵੇ ਉਹਦਾ ਗੁਰੂ ਰਾਮਦਾਸ ਹੁੰਦਾ ਹੈ। ਜਿਹਦਾ ਕੋਈ ਨਾ ਹੋਵੇ ਉਹਦਾ ਗੁਰੂ ਰਾਮਦਾਸ ਹੁੰਦਾ ਹੈ। ਜਿਹਦਾ ਕੋਈ ਘਰ ਨਾ ਹੋਵੇ ਉਹਦਾ ਘਰ ਗੁਰੂ ਰਾਮਦਾਸ ਬਣਾਉਂਦਾ ਹੈ। ਪੁੱਤ ਤੂੰ ਨਾਮ ਜਪਿਆ ਕਰ, ਸੇਵਾ ਕਰ, ਗੁਰੂ ਰਾਮਦਾਸ ਆਪੇ ਘਰ ਸਵਾਰਨਗੇ। ਰਹਿੰਦਾ ਕਿੱਥੇ? ਉਹਨੇ ਕਿਹਾ ਜੀ ਫਲਾਨੇ ਕੱਪੜੇ ਦੀ ਦੁਕਾਨ। ਕੀ ਕਰਦੇ? ਕਹਿੰਦੇ ਜੀ ਬਸ ਉਹਨਾਂ ਦੀ ਨੌਕਰੀ। ਕਹਿੰਦੇ ਕਾਕਾ ਛੱਡ ਪਰੇ ਤੂੰ, ਆ ਮੇਰੇ ਨਾਲ ਚੱਲ। ਸਿੱਧਾ ਕੱਪੜੇ ਦੀ ਦੁਕਾਨ ਤੇ ਜਾ ਕੇ ਕਿਹਾ, ਸਰਦਾਰ ਜੀ ਇਹਨੇ ਨਹੀਂ ਹੁਣ ਤੁਹਾਡੇ ਕੋਲ ਕੰਮ ਕਰਨੇ, ਇਹ ਬੱਚਾ ਮੈਂ ਲੈ ਕੇ ਚੱਲੇ। ਲਿਜਾ ਕੇ ਸਾਧ ਸੰਗਤ ਇੱਕ ਮਹਾਂਪੁਰਸ਼ਾਂ ਕੋਲ ਛੱਡ ਦਿੱਤਾ। ਉਹ ਮਹਾਂਪੁਰਸ਼ਾਂ ਕੋਲ ਬੱਚੇ ਨੂੰ ਛੱਡਿਆ, ਇਹਨੂੰ ਕੀਰਤਨ ਪਾਠ ਸਿਖਾਓ। ਉੱਥੇ ਚਾਰ ਸਾਲ ਰਹਿ ਕੇ ਉਹਨੇ ਕੀਰਤਨ ਸਿੱਖਿਆ, ਪਾਠ ਸਿੱਖਿਆ। ਹੁਣ ਉਹੀਓ ਬੱਚਾ ਚਿੱਟੇ ਕੱਪੜੇ ਪਾਉਣ ਲੱਗ ਪਿਆ। ਉਹਨੂੰ ਕੀਰਤਨ ਵੀ ਆ ਗਿਆ, ਪਾਠ ਵੀ ਆ ਗਿਆ, ਨਾਲ ਕਥਾ ਵਿਖਿਆਨ ਵੀ ਆ ਗਈ, ਮਹਾਂਪੁਰਸ਼ਾਂ ਦੀ ਸੇਵਾ ਕਰਨ ਲੱਗ ਪਿਆ। ਹਰ ਮਹੀਨੇ ਦਰਬਾਰ ਸਾਹਿਬ ਜਾਂਦਾ, ਜਾ ਕੇ ਨਾਮ ਜਪਾਉਂਦਾ, ਹਰ ਮਹੀਨੇ ਦਰਬਾਰ ਸਾਹਿਬ ਜਾ ਕੇ ਸੇਵਾ ਕਰਦਾ। ਏਦਾਂ ਲੰਘਦਿਆਂ ਲੰਘਦਿਆਂ ਪੰਜ ਸੱਤ ਸਾਲ ਹੋਰ ਲੰਘ ਗਏ। ਉਹ ਬੱਚੇ ਨੇ ਇੰਨੀ ਸੇਵਾ ਕੀਤੀ, ਐਸਾ ਕੀਰਤਨ ਉਹਨੂੰ ਪਾਠ ਆਇਆ। ਗੁਰੂ ਰਾਮਦਾਸ ਮਹਾਰਾਜ ਨੇ ਨਜ਼ਰ ਕੀਤੀ, ਸਾਧ ਸੰਗਤ ਉਹ ਮਹਾਂਪੁਰਸ਼ਾਂ ਨੇ ਜਗ੍ਹਾ ਲੈ ਕੇ ਉਹਨੂੰ ਅਸਥਾਨ ਦੀ ਸੇਵਾ ਦਿੱਤੀ। ਅੱਜ ਤੁਸੀਂ ਹੈਰਾਨ ਹੋਵੋਗੇ, ਇੱਕ ਬਹੁਤ ਵੱਡੇ ਅਸਥਾਨ ਦਾ, ਗੁਰਦੁਆਰੇ ਦਾ ਉਹ ਸੇਵਾਦਾਰ ਭਾਵ ਉੱਥੋਂ ਦਾ ਸੰਤ ਹੈ। ਲੋਕੀ ਉਹਨੂੰ ਹੱਥ ਜੋੜ ਕੇ ਸੰਤ ਮਹਾਂਪੁਰਸ਼ ਕਹਿੰਦੇ ਨੇ। ਤੇ ਤੁਸੀਂ ਹੈਰਾਨ ਹੋਵੋਗੇ, ਤੀਹ ਤੀਹ ਲੱਖ ਦੀਆਂ ਗੱਡੀਆਂ ਵਿੱਚ ਅੱਜ ਉਹ ਦਰਬਾਰ ਸਾਹਿਬ ਮੱਥਾ ਟੇਕਣ ਜਾਂਦਾ ਹੈ। ਜਗ੍ਹਾ ਜ਼ਮੀਨ ਦਾ ਮਾਲਕ ਹੈ, ਡੇਰੇ ਦਾ ਮਾਲਕ ਹੈ, ਲੋਕ ਸੰਤ ਕਰਕੇ ਮੱਥਾ ਟੇਕਦੇ ਨੇ, ਸਨਮਾਨ ਕਰਦੇ ਨੇ। ਤੀਹ ਤੀਹ ਲੱਖ ਦੀਆਂ ਗੱਡੀਆਂ ਵਿੱਚ ਅੱਜ ਉਹ ਦਰਬਾਰ ਸਾਹਿਬ ਸੇਵਾ ਕਰਨ ਜਾਂਦਾ, ਅੱਜ ਵੀ ਸੇਵਾ ਕਰਦਾ, ਅੱਜ ਵੀ ਮੱਥਾ ਟੇਕਦਾ, ਪਰ ਜੋ ਅੱਜ ਭਿਖਾਰੀ ਨਹੀਂ ਰਿਹਾ। ਅੱਜ ਗੁਰੂ ਰਾਮਦਾਸ ਮਹਾਰਾਜ ਨੇ ਉਹਨੂੰ ਪੂਜਣ ਯੋਗ ਬਣਾਤਾ। ਲੋਕੀ ਹੱਥ ਜੋੜ ਕੇ ਉਹਨੂੰ ਕਹਿੰਦੇ ਨੇ, ਬਾਬਾ ਜੀ ਸਾਡੀ ਅਰਦਾਸ ਕਰ ਦਿਓ, ਬਾਬਾ ਜੀ ਸਾਡੇ ਤੇ ਆ ਕਿਰਪਾ ਕਰ ਦਿਓ। ਜਿਹੜਾ ਕਦੇ ਭੀਖ ਮੰਗਦਾ ਸੀ ਉਹਨੂੰ ਗੁਰੂ ਰਾਮਦਾਸ ਮਹਾਰਾਜ ਨੇ ਲੱਖਾਂ ਦੀ ਜਾਇਦਾਦ ਦਾ ਮਾਲਕ ਬਣਾ ਦਿੱਤਾ। ਕਿਹੜੀ ਚੀਜ਼ ਹੈ ਜਿਹੜੀ ਗੁਰੂ ਦੇ ਘਰੋਂ ਨਹੀਂ ਮਿਲਦੀ? ਬਸ ਸ਼ਰਤ ਇੱਕ ਹੈ, ਸਿੱਖਾ ਵਿਸ਼ਵਾਸ ਰੱਖ, ਜਾ ਕੇ ਹਿਰਦੈ ਵਿਸ਼ਵਾਸ ਪ੍ਰਭ ਆਇਆ।